ਸੈਕਟਰ ਦੇ ਵਿੱਚ ਕੋਠੀ ਜਿਹੜੀ ਆ ਫਰੀਜ਼ ਕੀਤੀ ਗਈ ਹੈ, ਕੀ ਐਲੀਗੇਸ਼ਨ ਨੇ, ਕੀ ਇਹਦਾ ਨਾਮ ਆ?
ਬੇਸਿਕਲੀ ਜਿਹੜੀ ਇਹ ਸਾਡੀ ਜਿਹੜੀ ਮੁਹਿੰਮ ਚੱਲ ਰਹੀ ਹੈ ਮਾਨਯੋਗ ਡੀਜੀਪੀ ਪੰਜਾਬ ਸਾਹਿਬ ਦੇ ਅ, ਅ, ਦਿਸ਼ਾ ਨਿਰਦੇਸ਼ਾਂ ਤੇ, ਐਸਐਸਪੀ ਸਾਹਿਬ MOHALI, ਡੀਆਈਜੀ ਰੋਪੜ ਰੇਂਜ ਤੇ ਸਾਨੂੰ ਬੜੀਆਂ ਕਲੀਅਰ ਕੱਟ ਇੰਸਟਰਕਸ਼ਨਸ ਹੈ ਵੀ ਜਿੰਨੇ ਵੀ ਡਰੱਗਸ ਨਾਲ ਕਮਾਈ ਹੋਈ ਕੋਈ ਵੀ ਚੀਜ਼ ਹੈ, ਭਾਵੇਂ ਪ੍ਰਾਪਰਟੀ ਕੋਈ ਪਲਾਟ ਵਜੋਂ ਹੈ, ਭਾਵੇਂ ਮੂਵੇਬਲ ਭਾਵੇਂ ਇਮੂਵੇਬਲ ਪ੍ਰਾਪਰਟੀ ਹੈ, ਉਹਨੂੰ ਅਸੀਂ ਸਾਰੀਆਂ ਹੀ ਜਿਹੜੇ ਜਿਹੜੇ ਬੰਦਿਆਂ ਦੀਆਂ ਪ੍ਰਾਪਰਟੀਆਂ ਆ ਉਹਨਾਂ ਨੂੰ ਸੀਲ ਕਰ ਰਹੇ ਹਾਂ। ਅਸੀਂ ਇਸ ਸੰਬੰਧ 'ਚ ਪਹਿਲਾਂ ਵੀ ਤੁਹਾਨੂੰ ਛਿਆਹਠ ਇਹ 'ਚ ਕੀਤੀ ਸੀਗੀ। ਤੇ ਇਹ ਅ, ਹਰਦੀਪ ਸਿੰਘ ਆਪਣੇ ਇੱਕ ਇੱਥੇ ਹੁਣ ਜਿਹੜਾ ਭਾਗੀਰਥ ਪੁੱਤਰ ਰਾਮ ਰਾਜਪਾਲ ਹੈ, ਇਹ ਇਹਦੇ ਤਿੰਨ ਮੁਕੱਦਮੇ ਇਹਦੇ ਤੇ ਦਰਜ ਸੀਗੇ। ਇੱਕ ਸੌ ਛੇ ਬਟਾ ਬਾਈ ਜਿਹਦੇ ਵਿੱਚ ਇਹਦੇ ਕੋਲ ਸਤਾਈ ਗ੍ਰਾਮ ਹੈਰੋਇਨ, ਅਠਾਈ ਗ੍ਰਾਮ, ਅਠੱਤੀ ਗ੍ਰਾਮ ਆਈ ਆਈਸ ਸੀ, ਤੇ ਸੱਤਰ ਬਟਾ ਇੱਕੀ ਮੁਕੱਦਮਾ ਸੀ ਜਿਹਦੇ 'ਚ ਗਾਂਜਾ ਫੜਿਆ ਸੀ, ਤੇ ਇੱਕ ਸੌ ਸਤਾਈ ਬਟਾ ਬਾਈ ਹੈ ਅੱਠ ਫੇਜ਼ ਦਾ, ਜਿਹਦੇ 'ਚ ਵੀ ਵੀਹ ਗ੍ਰਾਮ ਹੈਰੋਇਨ ਸੀ।
ਸਰ, ਹੁਣ ਕੀ ਇਹ ਸਜ਼ਾ ਹੋਈ ਹੈ ਇਹਨੂੰ, ਕੋਈ ਬਾਹਰ ਹੈ ਇਹ, ਕਿੱਥੇ ਇਸ ਟਾਈਮ ਕੀ ਹੈ?
ਇਹ ਬੇ- ਫਿਲਹਾਲ ਬੇਲ ਆਊਟ ਹੈ ਤੇ ਪਰ ਅਸੀਂ ਆਪਣੇ ਸਾਰਾ ਇਹਦਾ ਜਿੰਨਾ, ਕਿਉਂਕਿ ਇਹਨਾਂ ਕੋਲ ਕੋਈ ਅ, ਹੈ ਨਹੀਂ ਸੀ ਜਿਹਦੇ ਅ, ਜਿਹੜੀ ਕਮਾਈ ਦਾ ਕੋਈ ਸਾਧਨ ਨਹੀਂ ਸੀ, ਪਰ ਇਹ ਨਸ਼ੇ ਵੇਚ ਕੇ ਹੀ ਕਰਦਾ ਹੁੰਦਾ ਸੀ ਤੇ ਅੰਬ ਸਾਹਿਬ ਦਾ ਰਹਿਣ ਵਾਲਾ ਸੀਗਾ, ਛੇ ਸੌ ਦੋ ਅੰਬ ਸਾਹਿਬ ਕਲੋਨੀ ਫੇਜ਼ ਗਿਆਰਾਂ ਦਾ ਹੈ।
ਹੂੰ।
ਤੇ ਮੇਰੇ ਨਾਲ ਐਸਐਚਓ ਗਗਨ ਖੜੇ ਹੈ, ਐਸਐਚਓ ਫੇਜ਼ ਗਿਆਰਾਂ। ਤੇ ਇਹਨਾਂ ਦੇ ਕੀ ਕਹਿੰਦੇ, ਇਹਨਾਂ ਤੋਂ ਅਸੀਂ ਸਾਰੀ ਇਹਨਾਂ ਨੂੰ ਕੰਪੀਟੈਂਟ ਅਥਾਰਟੀ ਨੂੰ ਦਿੱਲੀ ਨੂੰ ਅਸੀਂ ਭੇਜੀ ਸੀ, ਜਿੱਥੇ ਕੰਪੀਟੈਂਟ ਅਥਾਰਟੀ ਨੇ ਇਹਨਾਂ ਦੇ ਫਰੀਜ਼ ਕਰਨ ਦੇ ਆਰਡਰ ਕੀਤੇ ਹੈ। ਇਹਨਾਂ ਨੂੰ ਪਹਿਲਾਂ ਮੌਕਾ ਵੀ ਦਿੱਤਾ ਸੀ, ਪ੍ਰੂਫ ਇਹਨਾਂ ਕੋਲ ਪ੍ਰੂਫ ਨਹੀਂ ਹੋਣ ਕਰਕੇ ਕੰਪੀਟੈਂਟ ਅਥਾਰਟੀ ਨੇ ਇਹ ਕੋਠੀ ਫਰੀਜ਼ ਕਰ ਦਿੱਤੀ ਹੈ।
ਸਰ, ਤਕਰੀਬਨ ਤੁਹਾਡੀ ਜੁਰਿਸਡਿਕਸ਼ਨ 'ਚ ਕਿੰਨੇ ਕੁ ਕੇਸ ਇਹੋ ਜਿਹੇ ਹੋਰ ਨੇ ਕਿ ਜਿਹੜੇ ਪ੍ਰਾਪਰਟੀ ਫਰੀਜ਼ ਕਰਨ ਦੇ ਕੇਸਿਸ ਭੇਜੇ ਹੋਏ ਨੇ ਅੱਗੇ?
ਬੇਸਿਕਲੀ ਅਸੀਂ ਤਿੰਨ ਅ, ਤਿੰਨ ਮੁਕੱਦਮੇ ਜਿਨ੍ਹਾਂ ਤੇ ਹੋ ਜਾਂਦੇ ਆ ਤੇ ਜਿੱਥੇ ਹੈਵੀ ਰਿਕਵਰੀ ਹੁੰਦੀ ਹੈ ਜਾਂ ਮਤਲਬ ਕਮਰਸ਼ੀਅਲ ਕੁਆਂਟੀਟੀ ਹੈ, ਉਹਨਾਂ ਦੇ ਵਿੱਚ ਸਾਰਿਆਂ 'ਚ ਹੀ ਕਰ ਰਹੇ ਹਾਂ। ਸੋ ਇਹਦੇ ਵਿੱਚ ਸਾਡੇ ਕੋਲ IT city ਦੇ ਵੀ ਕਈ ਪਾਈਪਲਾਈਨ ਦੇ ਵਿੱਚ ਹੋਰ ਕੇਸਿਸ ਵੀ ਹੈ। ਜਿੱਦਾਂ ਜਿੱਦਾਂ ਹੋਈ ਜਾਊਗੀ ਤੁਹਾਨੂੰ ਨਾਲ ਨਾਲ ਦੱਸਦੇ ਰਵਾਂਗੇ ਜੀ।
ਅੱਜ ਜਿਹੜਾ ਸੀਜ਼ ਕੀਤੀ ਹੈ, ਕਿੰਨੀ ਕੁ ਪ੍ਰਾਪਰਟੀ ਦੀ ਮਤਲਬ ਅਮਾਉਂਟ, ਕਿੰਨਾ ਕੁ ਅਮਾਉਂਟ ਦੀ ਹੈ?
ਵੇਖੋ ਜੀ, ਇਹਦੇ ਕੀ ਕਹਿੰਦੇ, ਮੇਰੇ ਖਿਆਲ ਡੇਢ ਕਰੋੜ ਦੇ ਨੇੜੇ ਤੇੜੇ ਜਾਂ ਅ, ਹੋਊਗੀ ਜੀ।
ਠੀਕ।
ਤੇ ਅ, ਅ, ਨੋਵਾ ਕਾਰ ਵੀ ਹੈ, ਅ, ਗੱਡੀ ਵੀ ਹੈ, ਜਿਹਦੇ ਤੇ ਵੀ ਅਸੀਂ ਉਹਨੂੰ ਵੀ ਫਰੀਜ਼ ਕੀਤੀ ਜਾਊਗੀ।